ਠੀਕ ਹੈ ਨਾ, ਬਾਕੀ ਜੇ ਕੋਈ ਲੋੜ ਹੋਈ ਹੋਰ।
ਬਿੱਟੂ ਪਾ।
ਬਸ ਆਈ ਸੀ ਤੇ ਰੇੜਾ ਖਲੋਤਿਆ ਸੀ, ਮੈਨੂੰ ਪਤਾ ਨਹੀਂ ਲੱਗਿਆ। ਅਸੀਂ ਸਾਰੇ ਸੁੱਤੇ ਪਏ ਸੀ ਜੀ ਜੰਤ ਸਾਰੇ। ਅੱਗ ਲੱਗੀ ਜਦੋਂ ਸਾਡਾ ਜਿਹੜਾ ਅਸੀਂ ਕੰਮ ਕਾਜ ਕਰਕੇ ਆਉਂਦੇ ਤੇ
ਸਭ ਤੋਂ ਪਹਿਲਾਂ ਤੇ ਧੰਨਵਾਦ ਤੁਹਾਡਾ ਵੀਰ ਮੇਰੇ, ਸ਼ਾਰਟ ਟਾਈਮ ਤੇ ਤੁਸੀਂ ਸਾਨੂੰ ਇਨਵੀਟੇਸ਼ਨ ਦਿੱਤਾ, ਤੁਸੀਂ ਆਏ ਸਾਡੇ ਕੋਲ। ਮੈਂ ਐਕਚੁਅਲੀ YouTube ਤੇ ਵੀਡੀਓ ਦੇਖੀ ਸੀ ਕੱਲ ਰਾਤ ਵੀ ਇਹਨਾਂ ਦੀਆਂ ਝੌਂਪੜੀਆਂ ਸੜ ਗਈਆਂ ਸੀ ਤੇ ਬਾਹਰ ਸੁੱਤੇ ਸੀ, ਤੇ ਮੈਂ ਤਦ ਕਰਕੇ ਅੱਜ ਮੈਂ ਜਦੋਂ ਆਪਣੀ 4:30 ਵਜੇ ਮੈਂ ਗਿਆ ਸੀ ਉੱਥੇ, ਮੈਂ ਦੇਖ ਕੇ ਆਇਆ ਤੇ ਇਹਨਾਂ ਦੀ ਸੱਚਮੁੱਚ ਇਹ ਵਿਚਾਰੇ ਨਰਕ ਦੀ ਜ਼ਿੰਦਗੀ ਜੀ ਰਹੇ ਸੀ ਉੱਥੇ, ਔਰ ਬਾਹਰ ਬਿਲਕੁਲ ਬਾਹਰ ਹੀ ਬੈਠੇ ਹੋਏ ਸੀ ਉੱਥੇ। ਤੇ ਮੈਂ ਜਦੋਂ ਜਾ ਕੇ ਦੇਖਿਆ ਤੇ ਕਹਿੰਦੇ ਵੀ ਸਾਨੂੰ ਤਰਪਾਲ ਤੇ ਇਹਦੇ ਵਾਸਤੇ ਬਹਿਣ ਖਲੋਣ ਵਾਸਤੇ ਸਾਨੂੰ ਜਗ੍ਹਾ ਚਾਹੀਦੀ ਹੈ, ਮਤਲਬ ਛੱਤ ਵਾਸਤੇ। ਤੇ ਫਿਰ ਮੈਂ ਕਿਹਾ ਵੀ ਚਲੋ ਠੀਕ ਹੈ, ਤੁਸੀਂ ਮੇਰੇ ਨਾਲ ਆ ਜਾਓ। ਤੇ ਮੈਂ ਇਹਨਾਂ ਦੀ ਜਿੰਨੀ ਬਣਦੀ ਮਦਦ ਨਾਲ 40-50 ਹਜ਼ਾਰ ਮੰਗਿਆ ਸੀ, ਮੈਂ 50,000 ਰੁਪਇਆ ਇਹਨਾਂ ਨੂੰ ਕੈਸ਼ ਦਿੱਤਾ ਜੀ।
ਮਦਦ ਆ?
ਨਹੀਂ, ਮੇਰੇ ਵੱਲੋਂ, ਆਪਣੇ ਵੱਲੋਂ ਜੀ। ਇਹਦੀ ਕੋਈ ਵੀ ਸਿਆਸੀ ਰਾਏ ਨਹੀਂ, ਕਿਉਂਕਿ ਇਨਸਾਨੀਅਤ ਸਭ ਤੋਂ ਪਹਿਲਾਂ ਜ਼ਰੂਰੀ ਹੈ ਜੀ। ਠੀਕ ਹੈ ਜੀ, ਇਹ ਇਨਸਾਨ ਆ, ਚਾਹੇ ਉਹ ਗਰੀਬ ਆ ਚਾਹੇ ਉਹ ਅਮੀਰ ਆ, ਪਹਿਲਾਂ ਇਨਸਾਨੀਅਤ ਜ਼ਰੂਰੀ ਹੈ ਜੀ। ਤੇ ਮੈਂ ਪਹਿਲ ਇਨਸਾਨੀਅਤ ਨੂੰ ਪਹਿਲ ਦਿੰਦੇ ਹੋਏ ਮੈਂ ਇਹਨਾਂ ਨੂੰ ਉੱਥੇ
ਇਹੋ ਮਕਸਦ, ਤੁਸੀਂ ਕੀ ਮਹਿਸੂਸ ਕਰਦੇ?
ਭਾਜੀ, ਮੈਂ ਤੇ ਅੱਗੇ ਵੀ ਆਲਰੇਡੀ ਮੈਂ 165 ਲੋਕਾਂ ਦੇ ਘਰ ਬਣਾ ਚੁੱਕਾ ਵਾਂ ਆਪਣੇ ਹਲਕੇ ਦੇ ਵਿੱਚ। ਮੈਂ ਕਦੀ ਵੀ ਸਿਆਸੀ ਲਾਹਾ ਲੈਣ ਵਾਸਤੇ ਕਦੀ ਵੀ ਫੇਸਬੁੱਕ ਤੇ ਜਾਂ ਮੈਂ ਸੋਸ਼ਲ ਮੀਡੀਆ, ਤੁਸੀਂ ਵੀ ਮੀਡੀਆ ਤੇ ਪਿਛਲੇ ਕੋਈ 20 ਸਾਲ ਤੋਂ ਮੀਡੀਆ ਚਲਾ ਰਹੇ ਹੋ, ਕਦੀ ਵੀ ਮੈਂ ਆਪਣਾ ਸੋਸ਼ਲ ਮੀਡੀਆ ਤੇ ਇਹ ਸ਼ੋਅ ਨਹੀਂ ਕੀਤਾ ਵੀ ਮੈਂ ਆਹ ਫਲਾਣਾ ਕੰਮ ਕਰ। 241 ਕੁੜੀਆਂ ਦੇ ਵਿਆਹ ਕਰ ਚੁੱਕਾ ਮੈਂ ਅਜੇ ਤੱਕ ਆਪਣੇ ਹਲਕੇ ਦੇ ਵਿੱਚ, ਤੇ 165 ਛੱਤਾਂ ਪਾ ਚੁੱਕਾ ਵਾਂ। ਜਾ ਕੇ ਡੱਲੇ ਜਾ ਕੇ ਦੇਖੋ ਜੀ, ਮੈਂ ਜਿਹੜੇ ਘਰ ਕੰਮ ਚੱਲਣ ਵੀ ਡੇ ਇਸ ਟਾਈਮ, ਠੀਕ ਹੈ ਨਾ। ਪਰ ਮੈਂ ਕਦੀ ਵੀ ਕਿਸੇ ਨੂੰ ਮਤਲਬ ਨਹੀਂ ਕਿ ਛੱਤ ਤੋਂ ਵਾਂਝਾ ਰਹਿਣ ਦਾ ਮੇਰਾ ਜਿਹੜਾ ਮਕਸਦ ਆ, ਉਹ ਛੱਤ ਤੋਂ ਵਾਂਝਾ ਨਹੀਂ ਕਿਸੇ ਨੂੰ ਰਹਿਣ ਦੇਣਾ।
ਅਸੀਂ ਪੁਰਾਣੀ ਮਾਲ ਮੰਡੀ ਬੀਕੋ ਬੈਕ ਸਾਈਡ ਝੁੱਗੀ ਝੌਂਪੜੇ ਵਾਲੇ ਹੈਗੇ ਸਰ। ਤੇ ਦੀਵਾਲੀ ਵਾਲੇ ਦਿਨ ਨਾ ਮਤਲਬ ਅਸੀਂ ਸੋ ਗਏ ਸੀ। ਇਹਨਾਂ ਦੀ ਦੁਕਾਨ ਸੀ ਦੇਵੀ ਲਾਲ ਦੀ, ਇੱਕ ਕਬਾੜੀਏ ਦੀ ਦੁਕਾਨ ਹੈਗੀ ਬਾਜੀਗਰ ਵਿਚਾਰਾ। ਤੇ ਰਾਤ ਨੂੰ 11 ਵਜੇ ਯਾਨੀ ਕਿ ਕੋਈ ਸੁਰਲੀ ਡਿੱਗੀ ਗਈ ਇਹਨਾਂ ਦੀ ਦੁਕਾਨ ਤੇ, ਤੇ ਉਹਦੀ ਵਜ੍ਹਾ ਨਾਲ ਪਹਿਲਾਂ ਫਿਰ ਕਬਾੜੀਏ ਦੀ ਦੁਕਾਨ ਨੂੰ ਅੱਗ ਲੱਗ ਗਈ, ਇਹਨਾਂ ਦੀ ਵੀ ਲੱਗ ਗਈ। ਫਿਰ ਨਾਲ ਹੀ ਮੇਰੀ ਝੁੱਗੀ ਆ, ਸ਼ਿਵ ਜੀ ਦਾ ਮੰਦਿਰ ਨਾਲ ਹੀ ਅੰਦਰ ਬਣਾਇਆ ਝੁੱਗੀ ਦੇ, ਸੰਗਤ ਉਂਗਤ ਆਉਂਦੀ ਹੈ ਸਾਡੇ। ਤੇ ਫਿਰ ਉਹ ਉਹਨਾਂ ਨੂੰ ਤਾਂ ਸੇਕ ਕੌਕਾ ਲੱਗਿਆ, ਉਹ ਵੀ ਸੜ ਗਈ ਹੈਗੀ ਤੇ ਜਾਨੀ ਨੁਕਸਾਨ ਨਹੀਂ ਹੋਇਆ। ਫਿਰ ਜਨਾਬ ਕੋਲੇ ਆਏ ਸੀ ਇਹ, ਇਹਨਾਂ ਨੂੰ ਸੱਦਿਆ ਗਿਆ, ਇਹਨਾਂ ਨੇ ਸਾਡੀ ਮਦਦ ਕੀਤੀ। ਅਸੀਂ ਧੰਨਵਾਦ ਮੰਨਦੇ ਹਾਂ ਵੀ ਸਾਡੀ ਬਾਂਹ ਫੜੀ ਇਹਨਾਂ ਨੇ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਇਹ ਉਹੀ ਝੁੱਗੀ ਝੌਂਪੜਾ ਬਣਾਉਣੇ ਆ ਸਰ।
ਪਹਿਲਾਂ ਰਿਹਾਇਸ਼ ਨਹੀਂ ਸੀ ਹੈਗੀ?
ਨਹੀਂ, ਨਹੀਂ।
ਜਿੱਦਣ ਦੀ ਸੜੀ ਤੋਂ ਉਦੋਂ ਦੇ ਕਿੱਥੇ ਰਹਿੰਦੇ?
ਤੇ ਸਾਨੂੰ ਇਹ ਪੈਸੇ ਤੁਸੀਂ ਰੱਖ ਲਓ, ਸਾਨੂੰ ਬਾਂਸ, ਤਰਪਾਲ, ਬੱਲੀਆਂ ਲੈ
ਨਹੀਂ, ਨਹੀਂ, ਜਿਹੜੀ ਗੱਲ ਲੱਗਦਾ ਕਿ ਹੁਣ ਛੱਤ ਮਿਲ ਜੇਗੀ ਇਹਨਾਂ ਦੀ ਮਦਦ ਦੇ ਨਾਲ?
ਹਾਂਜੀ, ਹਾਂਜੀ, ਹੁਣ ਅਸੀਂ ਰਹਿਣ ਵਾਲੇ ਹੋ ਜਾਵਾਂਗੇ। ਅਸੀਂ ਸਾਰੀ ਜ਼ਿੰਦਗੀ ਇਹਨਾਂ ਦਾ ਗੁਣ ਗਾਵਾਂਗੇ ਵੀ ਸਾਡੀ ਮਦਦ ਇੰਨੇ ਕਿਸੇ ਨੇ ਵੀ ਸਾਡੀ ਮਦਦ ਨਹੀਂ ਕੀਤੀ। ਬਹੁਤ ਆਏ ਹੈਗੇ ਪਰ ਨਹੀਂ ਕਿਸੇ ਨੇ ਜਿਵੇਂ ਨਗਦੀ ਹੱਥ ਫੜਿਆ ਨਾ ਸਾਡਾ, ਇਹ ਪਹਿਲਾ ਚਾਂਸ ਮੈਂ ਵੇਖਿਆ ਜ਼ਿੰਦਗੀ ਦੇ ਵਿੱਚ।
ਬਾਕੀ ਜਿਹੜੇ ਬਾਕੀ ਮਦਦ ਕਰਨਾ
ਕਿਸੇ ਨੇ ਨਹੀਂ ਕੀਤੀ। ਅੱਗੇ ਵੀ ਝੁੱਗੀਆਂ ਨੂੰ ਅੱਗ ਲੱਗੀ ਹੈਗੀ ਸਾਡੀ, ਇਹ ਤੀਜਾ ਚੌਥਾ ਗੇੜਾ ਹੈਗਾ ਸਾਡੀ ਅੱਗ ਲੱਗੀ ਨੂੰ, ਪਰ ਇਤਨਾ ਨਹੀਂ ਹੋਇਆ ਸਾਡੇ ਨਾਲ। ਆ ਪਹਿਲਾ ਚਾਂਸ ਹੈ ਸਾਡਾ।
ਅੱਛਾ, ਇਹ ਦੱਸੋ ਕਿ